सभी वासियों को मेरा मैं खुशबू कटारिया खेड़ा आज फिर हाजिर हूँ आपके सामने एक बार फ्री डॉक्टर लगाने के लिए और इस बार ये कैंप हमारा फिर से इस संडे को सत्रह तारीख को पूजा लूथरा मैम के ऑफिस शलेमशाह रोड पर ही लगाया जा रहा है जहाँ पर विशेष तौर तो पर सभी पेशेंट्स को फ्री ऑफ कॉस्ट मेडिसिन प्रोवाइड करवाई जाएंगी और इसके अंदर फ्रीज फिजियो फिजियोथेरेपी ट्रीटमेंट दिया जाएगा जिसके अंदर कमर दर्द घुटने का दर्द कंधों का दर्द गठिया जोड़ों के दर्द आदि बीमारियों का फ्री में इलाज किया जाए मैं फिर एक बार फाजिल का को बताना चाहूंगी सत्रह तारीख रविवार पूजा लूथरा मैम का ऑफिस चलेमशाह रोड ये फ्री फिजियोथेरेपी कैंप सुबह 10 से 12 बजे की इसकी टाइमिंग है ध्यान रखें 10 से 12 बजे की टाइमिंग रहेगी तो आप आए ज्यादा से ज्यादा लोग इस सेवा का फायदा उठाए थैंक यू सो मच ਹਾਂਜੀ ਸਾਰੇ فاضਲ ਕਵਾਸੀਆਂ ਨੂੰ ਮੇਰੇ ਵੱਲੋਂ ਨਮਸਕਾਰ RAM RAM ਸਤਿ ਸ੍ਰੀ ਅਕਾਲ ਸਾਰੇ মিডিਆ ਪਾਈਚਾਰੇ ਦਾ ਨੂੰ ਨਮਸਕਾਰ RAM RAM ਸਤਿ ਸ੍ਰੀ ਅਕਾਲ ਡਾਕਟਰ ਬੀਡੀ ਸੱਚ ਦੇਵਾ ਹੈ ਮੋਰਲ ਵੈਲਫੇਅਰ ਸੁਸਾਇਟੀ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਡੇ ਵਾਲੇ ਦਿਨ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਇਸ ਵਾਰ ਦਾ ਕੈਂਪ ਪਿਛਲੇ ਕੈਂਪ ਦੇ ਵਿੱਚ ਦੀ ਡਿਮਾਂਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆ ਦੁਬਾਰਾ ਤੋਂ ਫਿਜ਼ੀਓਥੈਰੇਪੀ ਦਾ ਕੈਂਪ ਲਗਾਇਆ ਜਾ ਰਿਹਾ ਹੈ ਇਹ ਕੈਂਪ ਦੇ ਵਿੱਚ ਡਾਕਟਰ ਖੁਸ਼ਬੂ ਗੜਾੜੀਆ ਖੇੜਾ ਆਪਣੇ ਸੇਵਾਵਾਂ ਦੇਣਗੇ ਔਰ ਨਾਲ ਹੀ ਸਾਇਤੀ ਵੱਲੋਂ ਫ੍ਰੀ ਆਫ ਕੋਸਟ ਮੈਡੀਸਿਨਸ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ ਔਰ ਕੈਂਪ ਦੀ ਟਾਈਮਿੰਗ ਜਿਹੜੀ 10 ਤੋਂ 12 ਵਜੇ ਤੱਕ ਦੀ ਰਹੇਗੀ ਔਰ ਇਹੀ ਕਵਾਂਗੇ ਕਿ ਵੱਧ ਤੋਂ ਵੱਧ ਜਿਹੜਾ ਇਸ ਕੈਂਪ ਦੇ ਵਿੱਚ ਪਹੁੰਚੋ ਔਰ ਇਸ ਕੈਂਪ ਦਾ ਲਾਭ ਉਠਾਓ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਔਰ ਸਾਡੇ ਬਜ਼ੁਰਗਾਂ ਨੂੰ ਜਿਹੜੀ ਕਾਫੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਕਮਰ ਦੀ ਸਰਵਾਈਕਲ ਦੀ ਪ੍ਰੋਬਲਮ ਇਵਨ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਹੈ ਸਾਡੇ ਬੱਚਿਆਂ ਵਿੱਚੀ ਬਹੁਤ ਜ਼ਿਆਦਾ ਕਿਉਂਕਿ ਆਪਾਂ ਜਿਹੜੇ ਮੋਬਾਈਲ ਵਗੈਰਾ ਤਾਂ ਬਹੁਤ ਯੂਜ਼ ਕਰਦੇ ਆਂ ਤੇ ਉਹਦੇ ਕਰਕੇ ਜਿਹੜਾ ਇਹ ਸਰਵਾਈਕਲ ਦੀ ਪ੍ਰੋਬਲਮ ਅੱਜ ਕੱਲ ਆਮ ਦੇਖਣ ਨੂੰ ਮਿਲਦੀ ਹੈ ਕਮਰ ਦਰਦ ਹੋ ਗਿਆ ਗੱਠੀਆਂ ਵਾ ਹੋ ਗਈ ਕੁੱਟਨੀਆਂ ਵਿੱਚ ਦਰਦ ਹੋ ਗਿਆ ਜਾਂ ਕੋਈ ਫ੍ਰੀਜ਼ਿੰਗ ਦੀ ਪ੍ਰੋਬਲਮ ਹੋ ਗਈ ਤਾਂ ਇਸ ਕੈਂਪ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਹੈ ਟ੍ਰੀਟਮੈਂਟ ਦਿੱਤਾ ਜਾਏਗਾ ਔਰ ਮੈਡਮ ਕੋਲ ਜਿਹੜੀ ਹੈ ਇਸ ਕੈਂਪ ਦੇ ਵਿੱਚ ਬਹੁਤ ਵਧੀਆ ਜਿਹੜੀ ਹੈ ਪੇਸ਼ੈਂਟ ਨੂੰ ਗਾਈਡੈਂਸ ਦਿੱਤੀ ਜਾਏਗੀ ਕਿ ਐਕਸਰਸ ਕਿਹੜੀ ਵਗੈਰਾ ਕਿਸ ਤਰ੍ਹਾਂ ਦੀ ਕਰਨੀ ਹੈ ਤੇ ਨਾਲ ਹੀ ਇਹਦੇ ਵਿੱਚ ਸਾਡੇ ਸਾਂਝ ਕੇਂਦਰ ਦੇ ਮੇਨ ਇਨਚਾਰਜ ਕੁਲਵਿੰਦਰ ਜੀ ਡਾਕਟਰ ਸਾਹਿਬ ਇਹਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ ਦਿਸ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ ਨਮਸਕਾਰ ਸਤਿ ਸ੍ਰੀ ਅਕਾਲ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜੋ ਆਈ ਵਰੀ ਸਾਡੇ ਸੁਸਾਇਟੀ ਵੱਲੋਂ ਸਮਾਜਿਕ ਧਾਰਮਿਕ ਕਾਰਜਾਂ ਜੋ ਸਮਾਜ ਵਿੱਚ ਦਿਖਾਉਂਦੇ ਨੇ ਫਾਜ਼ਿਲਕਾ ਵਾਸੀ ਦਿਖਾਉਂਦੇ ਨੇ ਮੈਂ ਉਹਨਾਂ ਦਾ ਤਹਿ ਦਿਲੋਂ ਤੁਹਾਨੂੰ ਮਤ ਕਰਦਾ ਤੇ ਇਸ ਵਾਰ ਫਿਰ ਡਾਕਟਰ ਬੀ.ਡੀ. ਸੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਫਿਜ਼ੀਓਥੈਰਪੀ ਦਾ ਕੈਂਪ ਜੋ ਕਿ ਪੂਜਲ ਉਥਰਾ ਮੈਡਮ ਸਚਦੇਵਾ ਜੀ ਦੀ ਆਫਿਸ ਚ ਸਲੇਮ ਸ਼ਾਹ ਰੋਡ ਚ ਨਵ ਜੀਵਨ ਹਸਪੀਟਲ ਦੇ ਬਿਲਕੁਲ ਨਾਲ ਤਵਨ ਡੈਰੀ ਦੇ ਬਿਲਕੁਲ ਸਾਹਮਣੇ ਲੱਗਨ ਜਾ ਰਿਹਾ ਪੁੱਲਿਆ ਜੀ ਨਾਲ ਐਤਵਾਰ ਦੇ ਦਿਨ 17 ਤਰੀਕ 10 ਤੋਂ 12 ਵਜੇ ਫਿਜ਼ੀਓਥੈਰਪੀ ਦਾ ਕੈਂਪ ਲੱਗੇਗਾ ਜਿੰਨ ਦੇ ਚ ਖੁਸ਼ਬੂ ਘਟਾਰੀਆ ਖੇੜਾ ਜੀ ਆਪਣੀਆਂ ਸੇਵਾਵਾਂ ਦੇਣਗੇ ਤੇ ਮੁੱਖ ਆਤੀਤੀ ਦੇ ਰੂਪ ਵਿੱਚ ਬੁੱਟਰ ਜੀ ਕੁਲਵਿੰਦਰ ਬੁੱਟਰ ਜੀ ਜੋਗੀ ਸਬ ਡਿਵੀਜ਼ਨ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਉਹ ਆਥੀ ਮੁੱਖ ਮਹਿਮਾਨ ਦੇ ਰੂਪ ਵਿੱਚ ਪਹੁੰਚਣਗੇ ਤੇ ਵੱਤਵਤ ਇੱਥੇ ਪਹੁੰਚੋ ਕੈਂਪ ਦਾ ਲਾਭ ਉਠਾਓ ਤੇ ਵੱਤਵਤ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਵੀ ਜਿੰਨਾ ਕੀ ਲੋਕਾਂ ਤੱਕ ਪਹੁੰਚ ਸਕੇ ਵੀਡੀਓ ਤੇ ਕਿ ਉਹ ਵੀ ਆਪਣਾ ਇਸ ਚੀਜ਼ ਦਾ ਲਾਭ ਉਠਾ ਸਕਣ ਕੈਂਪ ਦਾ ਤੇ ਇਹਦੇ ਚ ਨਿਸ਼ੁਲਕ ਦਵਾਈਆਂ ਹੋਣਗੀਆਂ ਨਿਸ਼ੁਲਕ ਚੈੱਕਅਪ ਕੀਤਾ ਜਾਏਗਾ ਤੇ ਨਾਲ ਹੀ ਜਿਵੇਂ ਕਿ ਸਰਵਾਈਕਲ ਦੀ ਦਿੱਕਤ ਹੈ ਕਿਸੇ ਨੂੰ ਕੰਦੇ 'ਚ ਪ੍ਰੋਬਲਮ ਹੈ ਕਿਸੇ ਨੂੰ ਸ਼ੋਲਡਰ 'ਚ ਦਿੱਕਤ ਹੈ ਕਿਸੇ ਨੂੰ ਗੋਡੇ 'ਚ ਦਿੱਕਤ ਹੈ ਜੋ ਵੀ ਇਹਦੇ 'ਚ ਪ੍ਰੋਬਲਮ ਆਣਗੇ ਜੋ ਵੀ ਉਹਨਾਂ ਦਾ ਵੀ ਜਾਂਚ ਕੀਤੀ ਜਾਏਗੀ